ਮੇਲਾ ਮਾਘੀ ਦੌਰਾਨ ਲੱਗਣ ਵਾਲਾ ਘੋੜੀਆਂ ਦਾ ਮੇਲਾ ਮੁਕਤਸਰ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਪਹਿਲੇ ਦਿਨ Punjab Horse Show ਦੇ ਵੱਲੋਂ ਇਸ ਮੰਡੀ ਦੇ ਵਿੱਚ ਜੇ ਗੱਲ ਕਰੀਏ ਤਾਂ 9 ਤਰੀਕ ਤੋਂ ਲੈ ਕੇ 12 ਤਰੀਕ ਤੱਕ, 12 ਜਨਵਰੀ ਤੱਕ ਘੋੜਿਆਂ ਦੇ ਸ਼ੋਅ ਕਰਾਏ ਜਾ ਰਹੇ ਨੇ, Horse Show, ਜਿਸ ਦੇ ਵਿੱਚ ਅੱਜ ਨੁੱਕਰੇ ਘੋੜੇ ਘੋੜੀਆਂ ਦੇ ਵਛੇਰੀਆਂ ਦੇ ਅੱਜ ਦੁੱਧ ਦੰਦ ਅਤੇ ਨੁੱਕਰੇ ਦੋ ਦੰਦ ਦੇ ਸ਼ੋਅ ਅੱਜ ਇੱਥੇ ਹੋਣਗੇ।
ਨੁਕਰੀਆਂ ਘੋੜੀਆਂ ਦੀਆਂ ਅੱਖਾਂ ਨੂੰ ਬੜੇ ਧਿਆਨ ਨਾਲ ਜੱਜ ਦੇਖਦੇ ਆ ਜੀ।
ਤੇ ਤਸਵੀਰਾਂ ਦੇ ਵਿੱਚ ਬਾਖੂਬੀ ਤੁਸੀਂ ਦੇਖ ਸਕਦੇ ਹੋ ਕਿ ਮੈਦਾਨ ਦੇ ਵਿੱਚ ਸਾਹਮਣੇ ਜੋ ਪ੍ਰਬੰਧਕਾਂ ਦੇ ਵੱਲੋਂ ਹੈ ਘੋੜੀਆਂ ਦੀ ਜੋ ਨਿਰੀਖਣ ਕੀਤਾ ਜਾ ਰਿਹਾ।
ਅੱਖਾਂ ਦੇ ਵਿੱਚ ਕੋਈ ਚਟਾਕ, ਕੋਈ ਚਿੱਟਾਪਣ ਨਹੀਂ ਹੋਣਾ ਚਾਹੀਦਾ, ਜਿਹਨੂੰ ਬਗੜਾ ਕਿਹਾ ਜਾਂਦਾ ਹੈ।
ਇੱਕ ਪਾਸੇ ਘੋੜੀਆਂ ਮਾਲਕ ਆਪਣੇ ਵਛੇਰੇ ਵਛੇਰੀਆਂ ਨੂੰ ਲੈ ਕੇ ਖੜੇ ਹੋਏ ਨੇ ਤੇ ਦੂਸਰੇ ਸਾਹਮਣੇ ਤੁਹਾਨੂੰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਸਾਹਮਣੇ ਤੁਸੀਂ ਬਖੂਬੀ ਦੇਖ ਸਕਦੇ ਹੋ ਕਿ ਪ੍ਰਬੰਧਕ ਹੈ ਜੋ ਉਹ ਵਛੇਰੀਆਂ ਦੇ ਨਿਰੀਖਣ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਾਹਮਣੇ ਇਸ ਕਮੇਟੀ ਦੇ ਮੈਂਬਰ ਬੈਠੇ ਹੋਏ ਨੇ।
ਤੇ ਬਗੜਾ ਨੁਕਰੇ ਸਿੰਘ ਦੇ ਸ਼ੋਅ ਦੇ ਵਿੱਚ ਇੱਕ ਮੇਜਰ ਫਾਲਟ ਮੰਨਿਆ ਜਾਂਦਾ।
ਤੇ ਜੋ ਹਰ ਸਾਲ ਲੰਮੇ ਸਮੇਂ ਤੋਂ Sri Muktsar Sahib ਦੇ ਵਿੱਚ Horse Show ਹੁੰਦੇ ਹੋਏ ਆ ਰਹੇ ਨੇ ਤੇ ਉਸ ਨੂੰ ਲੈ ਕੇ ਹੀ ਮੁਕਤਸਰ ਦੇ ਵਿੱਚ ਜੇ ਗੱਲ ਕਰੀਏ ਸਰਕਾਰਾਂ ਦੇ ਵੱਲੋਂ ਇਹ ਸ਼ੋਅ ਲਵਾਏ ਜਾਂਦੇ ਸਨ, ਲੇਕਿਨ ਇਸ ਵਾਰ ਜੋ ਇਸ ਪ੍ਰਬੰਧਕਾਂ ਦੇ ਵੱਲੋਂ ਇਸ Horse Show ਜੋ ਪ੍ਰੇਮੀ ਨੇ, ਘੋੜਿਆਂ ਦੇ ਪ੍ਰੇਮੀ ਨੇ, ਉਹਨਾਂ ਦੇ ਵੱਲੋਂ ਕਮੇਟੀ ਬਣਾ ਕੇ ਇਹ Horse Show ਲਗਾਇਆ ਜਾ ਰਿਹਾ, ਜਿਸ ਨੂੰ ਵਿੱਚ Punjab, ਹਰਿਆਣਾ, ਰਾਜਸਥਾਨ, ਗੁਜਰਾਤ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਜਾਂ ਹੋਰ ਜੇ ਕਹੀਏ ਤਾਂ ਮਹਾਰਾਸ਼ਟਰ ਤੱਕ ਦੇ ਘੋੜਾ ਪ੍ਰੇਮੀ ਇਸ ਮੰਡੀ ਦੇ ਵਿੱਚ ਅਤੇ ਇਸ Horse Show ਦੇ ਵਿੱਚ ਪਹੁੰਚਣਗੇ।
27 ਨੰਬਰ, 27 ਨੰਬਰ, ਆਪਣੀ ਵਛੇਰੀ ਨੂੰ ਨੇੜੇ ਲੈ ਆਓ ਜੀ। 27 ਨੰਬਰ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇੱਥੇ ਵੱਡੇ ਤੋਂ ਵੱਡੇ, ਮਹਿੰਗੇ ਤੋਂ ਮਹਿੰਗੇ ਘੋੜੇ ਵਿਕਣ ਵਾਸਤੇ ਅਤੇ ਲੋਕਾਂ ਦੀ ਦਿੱਖ ਬਣਨ ਵਾਸਤੇ ਇਸ Horse Show ਅਤੇ ਮੰਡੀ ਦੇ ਵਿੱਚ ਪਹੁੰਚ ਰਹੇ ਨੇ। Sri Muktsar Sahib ਤੋਂ ਅਸ਼ਫਾਕ ਟੁੱਟੀ।